9 ਸਾਲ ਦੀ ਆਯੂ, 7 ਸਾਲ ਦੀ ਆਯੂ, 5 ਸਾਲ ਦੀ ਆਯੂ, 14 ਸਾਲ ਦੀ ਆਯੂ ਕਿੰਨੀ ਹੁੰਦੀ ਹੈ? ਕੁਛ ਵੀ ਨਹੀਂ ਹੁੰਦੀ। ਜਦੋਂ ਸਾਡੇ ਗੁਰੂ ਦੇ ਬੱਚਿਆਂ ਨੇ ਈਨ ਨਹੀਂ ਮੰਨੀ, ਸੀਸ ਦੇਣਾ ਮਨਜ਼ੂਰ ਕੀਤਾ, ਗੈਰ ਆਪਣਾ ਧਰਮ ਛੱਡਣਾ, ਗੈਰ ਧਰਮ ਵਿੱਚ ਜਾਣਾ ਮਨਜ਼ੂਰ ਨਹੀਂ ਕੀਤਾ। ਬਾਬਾ ਫਤਿਹ ਸਿੰਘ ਜੀ ਨੂੰ ਦਸਤਾਰਾਂ ਸਜਾਣੀਆਂ ਬਹੁਤ ਪਸੰਦ ਸੀ ਤੇ ਉਹਨਾਂ ਦੀ ਯਾਦ ਵਿੱਚ ਪੱਗਾਂ ਦਾ ਲੰਗਰ ਵੀ ਲਾਇਆ ਜਾਂਦਾ, ਜੋ ਮੁਫਤ ਚੱਲਦਾ, ਅਤੇ ਜੋ ਰੈਗੂਲਰ ਚਾਰ ਸਾਹਿਬਜ਼ਾਦੇ, ਬਾਬਾ ਬੰਦਾ ਸਿੰਘ ਬਹਾਦਰ ਪਿਕਚਰ ਚੱਲ ਰਹੀ ਹੈ, ਉਹਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਥੋੜ੍ਹਾ ਬਹੁਤਾ ਪਤਿਤ ਹੋਣ ਦੇ ਲੋਕ ਕੋਸ਼ਿਸ਼ ਕਰਦੇ ਨੇ, ਉਹ ਉਹਨਾਂ ਦਾ ਮੂਡ ਹਟ ਜਾਂਦਾ ਵੇ, ਉਹ ਸਿੱਖੀ ਨਾਲ ਜੁੜਦੇ ਨੇ। ਦੋ ਤਿੰਨ ਪਰਿਵਾਰ ਮੈਨੂੰ ਐਸੇ ਮਿਲਦੇ ਨੇ, ਉਹਨਾਂ ਦੇ ਬੱਚਿਆਂ ਵੱਲੋਂ ਮੈਨੂੰ ਸੁਣਨ ਨੂੰ ਮਿਲਦਾ ਬਈ ਮੰਮੀ, ਹਮਨੇ ਸਰਦਾਰ ਬਣਨਾ ਹੈ, ਮੰਮਾ, ਅਸੀਂ ਸਰਦਾਰ ਬਣਨਾ ਹੈ।
ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਵਿਸ਼ਵ ਭਰ ਵਿੱਚ, ਦੇਸ਼ ਭਰ 'ਚ ਜਾਂ ਕਹੀਏ ਤਾਂ ਸਾਰੇ ਪਾਸੇ ਲੰਗਰ ਲੱਗ ਰਹੇ ਆ। ਦੁੱਧ ਪਕੌੜਿਆਂ ਦੇ ਲੰਗਰ ਤਾਂ ਹਰ ਥਾਂ ਲੱਗ ਰਹੀ ਹੈ, ਨਾਲ ਦੇ ਨਾਲ ਦਸਤਾਰਾਂ ਦੇ ਜੋ ਲੰਗਰ ਨੇ ਉਹ ਵੀ ਲੱਗ ਰਹੇ ਹੈ। ਮੇਰੀ ਦਸਤਾਰ ਮੇਰੀ ਸ਼ਾਨ, ਦਸਤਾਰਾਂ ਦੇ ਲੰਗਰ ਲਗਾ ਕੇ ਵੀ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਿਆ ਜਾ ਰਿਹਾ। ਨਾਲ ਦੇ ਨਾਲ ਇਹ ਵੀ ਦੇਖਣ ਨੂੰ ਮਿਲਦਾ ਕਿ ਚਾਰ ਸਾਹਿਬਜ਼ਾਦੇ ਜੋ ਫਿਲਮ ਹੈ, ਮੂਵੀ ਹੈ, ਉਹ ਦਿਖਾਈ ਜਾਂਦੀ ਹੈ। ਬੰਦਾ ਸਿੰਘ ਬਹਾਦਰ ਨੂੰ ਲੈ ਕੇ ਜੋ ਕੁਝ ਵੀ ਸਿੱਖ ਕੌਮ ਨੇ ਪੁਰਾਣੇ ਸਮਿਆਂ 'ਚ ਆਪਣੇ ਉੱਪਰ ਝੱਲਿਆ, ਉਹ ਹਰ ਚੀਜ਼ ਜੋ ਹੈ ਉਹ ਦਿਖਾਈ ਜਾਂਦੀ ਹੈ, ਪ੍ਰਦਰਸ਼ਿਤ ਕੀਤੀ ਜਾਂਦੀ ਹੈ, ਤਾਂ ਜੋ ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ ਜਾਂ ਹੋਰ ਵੀ ਬਾਕੀ ਧਰਮ ਨੇ, ਉਹ ਸਿੱਖ ਧਰਮ ਬਾਰੇ ਜਾਣ ਸਕਣ ਤੇ ਜੋ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਜੋ ਸ਼ਹਾਦਤ ਹੋਈ ਹੈ, ਉਹਨੂੰ ਲੈ ਕੇ ਵੀ ਆਪਣੇ ਮਨ ਦੇ ਵਿੱਚ ਇੱਕ ਅਲੱਗ ਹੀ ਭਾਵ ਰੱਖ ਸਕਣ। ਸੋ ਦੇਖ ਸਕਦੇ ਹੋ ਕਿ ਜਿੱਧਰ ਨੂੰ ਵੀ ਦੇਖ ਲਓ, ਉੱਧਰ ਮੂਵੀਆਂ ਚੱਲ ਰਹੀਆਂ ਨੇ, ਦਸਤਾਰਾਂ ਦੇ ਲੰਗਰ ਚੱਲ ਰਹੇ ਆ ਤੇ ਦੂਜੇ ਦੁੱਧ ਚਾਹ ਦੇ ਲੰਗਰ ਲਗਾ ਕੇ ਵੀ ਇਹਨਾਂ ਸਰਦੀਆਂ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਵਿੱਚ ਹੋਰ ਜ਼ਿਆਦਾ ਪ੍ਰੇਮ ਪਿਆਰ ਦੀ ਭਾਵਨਾ ਜਗਾਈ ਜਾ ਰਹੀ ਹੈ।
ਸਮੂਹ ਸੰਸਾਰ ਦੇ ਵਸਦੇ ਵਸਨੀਕਾਂ ਨੂੰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਸਾਡੇ ਗੁਰੂ ਸਾਹਿਬ ਜੀ ਦਾ ਉਪਦੇਸ਼ ਹੈ। ਤੇ ਸਭ ਤੋਂ ਪਹਿਲਾਂ ਸਾਰੇ ਸੰਸਾਰ ਵਾਸੀਆਂ ਨੂੰ ਮੈਂ ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਮਾਣਾ ਤਜਿੰਦਰ ਸਿੰਘ ਰਿੰਕੂ ਗੁੰਬਰ, ਵਾਰਡ ਨੰਬਰ 50 ਤੋਂ। ਗੁਰੂ ਸਾਹਿਬ ਹਰ ਸਾਲ, ਅੱਜ ਤੀਜਾ ਸਾਲ ਹੈ, ਮੇਰੇ ਪਾਸੋਂ ਅਤੇ ਮੇਰੇ ਸਾਥੀਆਂ ਪਾਸੋਂ ਆਪ ਸੇਵਾ ਲੈਂਦੇ ਨੇ। ਜਿਹੜੀ ਆਹ ਸ਼ਹਾਦਤ ਹੈ, ਇਹਦਾ ਕੋਈ ਸਾਨੀ ਨਹੀਂ ਹੈਗਾ। ਦੇਖੋ, ਪਰਿਵਾਰ ਵਿਛੋੜਾ ਹੋਇਆ 21 ਤਰੀਕ ਤੋਂ, ਆ ਜਿਹੜਾ ਪੰਦਰਵਾੜਾ ਚੱਲਦਾ ਹੋਵੇ ਸਾਡੇ ਇਤਿਹਾਸ ਵਿੱਚ, 21 ਤਰੀਕ ਤੋਂ ਪਰਿਵਾਰ ਵਿਛੋੜਾ ਸ਼ੁਰੂ ਹੋਇਆ, 28 ਤਰੀਕ ਤੱਕ ਚਾਰੇ ਸਾਹਿਬਜ਼ਾਦੇ ਸ਼ਹੀਦ, ਮਾਤਾ ਜੀ ਸ਼ਹੀਦ। ਇੱਕ ਸ਼ਬਦ ਹੈ ਬਾਣੀ ਦਾ, ਕੱਚੀ ਬਾਣੀ ਹੈ ਭਾਵੇਂ, ਉਹ ਸ਼ਬਦ ਹੈ, ਪਿਤਾ ਵਾਰਿਆ ਤੇ ਲਾਲ ਸਾਰੇ ਵਾਰੇ, ਹਿੰਦ ਤੇਰੀ ਸ਼ਾਨ ਬਦਲੇ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ ਕਲਗੀਆਂ ਵਾਲੇ ਦੇ, ਜੀਵਤ ਕਈ ਹਜ਼ਾਰ ਬਾਜਾਂ ਵਾਲੇ ਦੇ। हिंद में एक तीर्थ है यात्रा के लिए, जहाँ बाप ने कटाए बच्चे खुदा के लिए। ਦੇਖੋ, 9 ਸਾਲ ਦੀ ਆਯੂ, 7 ਸਾਲ ਦੀ ਆਯੂ, 5 ਸਾਲ ਦੀ ਆਯੂ, 14 ਸਾਲ ਦੀ ਆਯੂ ਕਿੰਨੀ ਹੁੰਦੀ ਹੈ? ਕੁਛ ਵੀ ਨਹੀਂ ਹੁੰਦੀ। ਜਦੋਂ ਸਾਡੇ ਗੁਰੂ ਦੇ ਬੱਚਿਆਂ ਨੇ ਈਨ ਨਹੀਂ ਮੰਨੀ, ਸੀਸ ਦੇਣਾ ਮਨਜ਼ੂਰ ਕੀਤਾ, ਪਰ ਗੈਰ ਆਪਣਾ ਧਰਮ ਛੱਡਣਾ, ਗੈਰ ਧਰਮ ਵਿੱਚ ਜਾਣਾ ਮਨਜ਼ੂਰ ਨਹੀਂ ਕੀਤਾ। ਉਸ ਉਪਲਕਸ਼ 'ਚ ਮੈਂ ਆਪ ਸਾਥੀਆਂ ਸਮੇਤ 3 ਦਿਨ ਲਗਾਤਾਰ ਲੰਗਰ ਆਪ ਲਵਾਉਂਦੇ ਗੁਰੂ ਸਾਹਿਬ, ਜਿਹਦੇ ਵਿੱਚ ਚਾਹ ਪਕੌੜੇ ਦਾ ਲੰਗਰ ਚੱਲਦਾ। 28 ਤਰੀਕ ਜੋ ਅੱਜ ਸ਼ਹਾਦਤ ਦਾ ਦਿਨ ਹੈ, ਨੀਹਾਂ ਚਿੰਨੇ ਜਾਣ ਦਾ ਦਿਨ ਹੈ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ, ਉਦੋਂ ਅਸੀਂ ਰੈਗੂਲਰ ਬਾਬਾ ਫਤਿਹ ਸਿੰਘ ਜੀ ਨੂੰ ਦਸਤਾਰਾਂ ਸਜਾਉਣੀਆਂ ਬਹੁਤ ਪਸੰਦ ਸੀ ਅਤੇ ਉਹਨਾਂ ਦੀ ਯਾਦ ਵਿੱਚ ਪੱਗਾਂ ਦਾ ਲੰਗਰ ਵੀ ਲਾਇਆ ਜਾਂਦਾ, ਜੋ ਮੁਫਤ ਚੱਲਦਾ। ਅਤੇ ਜੋ ਰੈਗੂਲਰ ਚਾਰ ਸਾਹਿਬਜ਼ਾਦੇ, ਬਾਬਾ ਬੰਦਾ ਸਿੰਘ ਬਹਾਦਰ ਪਿਕਚਰ ਚੱਲ ਰਹੀ ਹੈ, ਉਹਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਥੋੜ੍ਹਾ ਬਹੁਤਾ ਪਤਿਤ ਹੋਣ ਦੇ ਲੋਕ ਕੋਸ਼ਿਸ਼ ਕਰਦੇ ਨੇ, ਉਹ ਉਹਨਾਂ ਦਾ ਮੂਡ ਹਟ ਜਾਂਦਾ ਵੇ, ਉਹ ਸਿੱਖੀ ਨਾਲ ਜੁੜਦੇ ਨੇ। ਇੱਕ ਗੱਲ ਤੁਹਾਨੂੰ ਸੱਚ ਦੱਸਦਾ, ਹਰ ਸਾਲ ਪਤਾ ਨਹੀਂ ਮੇਰੇ ਨਾਲ ਵਾਪਰਦੀ ਹੈ, ਜੋ ਮੈਨੂੰ ਪਤਾ ਕਿਸੇ ਨੂੰ ਨਹੀਂ ਪਤਾ। ਦੋ ਤਿੰਨ ਪਰਿਵਾਰ ਮੈਨੂੰ ਐਸੇ ਮਿਲਦੇ ਨੇ ਜਿਹੜੇ ਜੋ ਸਿੱਖੀ ਦਾ ਇੱਕ ਸਿੱਖ ਫੁਲਵਾੜੀ ਹੈ, ਸਾਡੇ 'ਚ ਕੋਈ ਹਿੰਦੂ ਮੁਸਲਮ ਕੋਈ ਸਾਡੇ ਜਾਤਵਾਦ ਨਹੀਂ ਹੈਗੀ। ਉਹ ਗੈਰ ਸਿੱਖ ਹੋ ਕੇ ਉਹਨਾਂ ਦੇ ਬੱਚਿਆਂ ਵੱਲੋਂ ਮੈਨੂੰ ਸੁਣਨ ਨੂੰ ਮਿਲਦਾ ਬਈ ਮੰਮੀ ਹਮਨੇ ਸਰਦਾਰ ਬਣਨਾ ਹੈ, ਮੰਮਾ ਅਸੀਂ ਸਰਦਾਰ ਬਣਨਾ ਹੈ। ਅਤੇ ਮੇਰੇ ਨਾਲ ਪਤਾ ਨਹੀਂ ਇੱਦਾਂ ਕਿਉਂ 2-3 ਸਾਲਾਂ ਤੋਂ ਵਾਪਰਦਾ ਪਿਆ, ਜੋ ਮੈਂ ਦੂਸਰਿਆਂ ਨੂੰ ਦੇਖ ਕੇ ਮੈਨੂੰ ਬੜਾ ਨਾ ਇੱਕ ਮਨ 'ਚ ਹੁੰਦਾ ਰੱਬ ਵੱਲੋਂ ਕਿੱਦਾਂ ਧੰਨ ਤੇਰੀ ਸਿੱਖੀ ਦਾਤਾ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਅਰਦਾਸ ਵਿੱਚ ਇੱਕ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਸ ਤੋਂ ਇਲਾਵਾ ਅਸੀਂ ਅਰਦਾਸ ਦੇ ਵਿੱਚ ਹੀ ਪੜ੍ਹਦੇ ਹਾਂ ਬਈ ਆਹ ਜਿਹੜਾ ਸਾਡਾ ਜੀਵਨ ਹੈ ਨਾ, ਇਹ ਵੀ ਗੁਰੂ ਸਾਹਿਬ ਦਾ ਦਿੱਤਾ ਹੋਇਆ, ਅਤੇ ਅਸੀਂ ਚੰਗੇ ਕੰਮ ਕਰੀਏ, ਇਹ ਸਮਾਜ ਨੂੰ, ਨਾ ਹਿੰਦੂ ਨਾ ਮੁਸਲਮਾਨ, ਅੱਲੇ ਰਾਮ ਕੇ ਪਿੰਡ ਪ੍ਰਾਨ, ਇਹ ਸਮਾਜ ਨੂੰ ਇੱਕ ਜਗ੍ਹਾ 'ਤੇ ਪਰੋ ਕੇ ਵਧੀਆ ਤਰੀਕੇ ਨਾਲ ਅਤੇ ਇਨਸਾਨੀਅਤ ਦਾ, ਮਾਨਵਤਾ ਦਾ ਹੋਕਾ ਦਈਏ ਅਤੇ ਇਹ ਸੇਵਾ ਗੁਰੂ ਸਾਹਿਬ ਹਰ ਸਾਲ ਲੈਂਦੇ ਰਹਿਣ। ਮੈਂ ਅਤੇ ਮੇਰੇ ਦੋਸਤ ਆਪ ਜੀ ਦੇ ਬੜੇ ਧੰਨਵਾਦੀ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਦੀ, ਅਤੇ ਮੈਂ ਸਭ ਨੂੰ ਚਾਹਾਂਗਾ ਵੀ ਇਹ ਪਿਕਚਰ ਦੇਖਣ, ਚਾਰ ਸਾਹਿਬਜ਼ਾਦੇ, ਆਪਣੀ ਸਿੱਖੀ ਨਾਲ ਜੁੜੋ, ਆਪਣੇ ਵਿਰਸੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਚਾਹ ਪਾਣੀਆਂ ਦੇ ਜੋ ਲੰਗਰ ਹੁੰਦੇ ਨੇ, ਟੋਸਟਾਂ ਦੇ ਲੰਗਰ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਖਾਣ ਪੀਣ ਦੇ ਲੰਗਰ ਲਗਾ ਕੇ, ਦਸਤਾਰਾਂ ਦੇ ਲੰਗਰ ਲਗਾ ਕੇ ਤੇ ਮੂਵੀ ਦਿਖਾ ਕੇ ਚਾਰ ਸਾਹਿਬਜ਼ਾਦੇ ਜੋ ਸਿੱਖੀ ਧਰਮ ਦੇ ਨਾਲ ਲੋਕਾਂ ਨੂੰ ਜੋੜਿਆ ਜਾ ਰਿਹਾ, ਜੋ ਸਿੱਖੀ ਧਰਮ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਚੰਗਾ ਉਪਰਾਲਾ ਹੁੰਦਾ ਨਜ਼ਰ ਆ ਰਿਹਾ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.